ਦੇ ਲੈ ਅੱdte ਵਿੱਚ ਹਰ ਵੀਕ ਕੋਈ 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 ਹੁੰਦਾ ਜਿਹੜਾ ਇਹ ਪੂਰਾ ਹਰ ਵੇਲੇ ਕੈਮ ਖੜਿਆ ਹੋਇਆ ਖੁਸ਼ ਕਈ ਮੇਰੇ ਤੋਂ ਸੁਣ ਕੇ ਕਹਿ ਵੀ ਦੇਣਗੇ ਭਾਈ ਸਾਹਿਬ ਬੜੇ ਖੁਸ਼ ਆ ਅੱਛਾ ਚੜ੍ਹਦੀ ਕਲਾ ਹਾਂਜੀ ਬਹੁਤ ਚੜ੍ਹਦੀ ਕਲਾ ਅੱਛਾ 2 ਮਿੰਟ ਗੱਲ ਕਰ ਲਓ ਹੋਰ ਕਿਵੇਂ ਸਭ ਬਸ ਬਹੁਤ ਚੜ੍ਹਦੀ ਆ ਇਹ ਕਹਿ ਕੇ ਫੇਰ ਉਦੋਂ ਬਾਅਦ ਸ਼ੁਰੂ ਕਰ ਲੈਣਾ ਘਰੇ ਥੋੜਾ ਜਿਹਾ ਪੰਗਾ ਹੈ ਕੰਮ ਦਾ ਥੋੜਾ ਜਿਹਾ ਚੱਲ ਰਿਹਾ ਹੈ ਬੇਬੇ ਵੀ ਬਿਮਾਰ ਹਿੰਦੀ ਹੈ ਸਿਹਤ ਵੀ ਮੇਰੀ ਡਾਊਨ ਜੀ ਹੋਈ ਹੈ ਬਸ ਚੜਦੀ ਕਲਾ ਪਤਾ ਲੱਗ ਜਾਂਦਾ ਹੈ ਅੰਦਰ ਗਹਿਰੇ ਤਲ ਦੇ ਉੱਤੇ ਤੇ ਭਰਿਆ ਪਿਆ ਹਰ ਵੇਲੇ ਐਦਾਂ ਰਹਿਣਾ ਦੁੱਖ ਤਕਲੀਫਾਂ ਜਿਤਾ ਰੱਖਣਾ ਜ਼ਿੰਦਗੀ ਵਿੱਚ ਸਭ ਦੇ ਉੱਤੇ ਨੇ ਸਭ ਦੇ ਉੱਤੇ ਨੇ ਜਿੰਦਾ ਵੱਡਾ ਬੰਦਾ ਹੈ ਓਨੇ ਉਹਨੂੰ ਦੁੱਖ ਵੀ ਵੱਡੇ ਨੇ ਵੱਡੇ ਵੱਡੇ ਜੋ ਤਿਸਹ ਲੋਕ ਤਿੰਨ ਕੋ ਪਿਆ ਪੈਂ ਚਿੰਤਾ ਰੋ ਖੁਸਬ ਕੋਲ ਨੇ ਕੌਣ ਵੱਡਾ ਮਾਇਆ ਵੜਿਆਈ ਕਹਿੰਦੇ ਨਹੀਂ ਸੋ ਵੱਡਾ ਜਨ ਰਾਮ ਲੈ ਬਲਾਈ ਕਹਿੰਦੇ ਤੇਰੇ ਕੋਲ ਲੱਗਦਾ ਜਮੀਨਾ ਬਹੁਤੀਆਂ ਲੋਕਾਂ ਕੋਲ ਭੂਮੀਆਂ ਭੂਮ ਉੱਪਰ ਨੇ ਤਲੂਝੇ ਛੋਟ ਚਲੇ ਤ੍ਰਿਸ਼ਨਾ ਨਹੀਂ 부ਝੇ ਭੁੱਖ ਤੇ ਮਰਦੀ ਨਹੀਂ ਕਹੋ ਨਾਨਕ ਇਹ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਜਿੰਨੇ ਵੱਡੇ ਨੇ ਦੁਖੀ ਸਾਰੇ ਨੇ बस नंबर ਉਹਨੂੰ ਮਿਲਨੇ ਆ। ਦੁੱਖ ਨੂੰ ਜਾਣਦਾ ਕਿੰਨਾ। ਦੁੱਖ ਸਾਰਿਆਂ ਦੀ ਜ਼ਿੰਦਗੀ ਚ ਆਉਂਦਾ। ਹਰ ਬੰਦੇ ਦੀ ਜ਼ਿੰਦਗੀ ਚ। ਕਿਸੇ ਦੀ ਜ਼ਿੰਦਗੀ ਚ ਥੋੜਾ ਦੁੱਖ ਹੈ ਕਿਸੇ ਦੀ ਜ਼ਿੰਦਗੀ ਚ ਜ਼ਿਆਦਾ ਦੁੱਖ। ਮੈਂ ਅੱਗੇ ਵੀ ਤੁਹਾਰੇ ਨਾਲ ਗੱਲ ਕੀਤੀ ਸੀ। ਤੇ ਤੈਨੂੰ ਫਿਕਰ ਆ ਮੇਰੀ ਰਸੋਈ ਚੱਲਣੀ ਹੈ। ਤੇ ਤੂੰ ਮੈਨੂੰ ਆ ਕੇ ਕਹੇ ਮੇਰੀ ਰਸੋਈ ਨਹੀਂ ਚੱਲਦੀ ਤੇ ਜਿਹਦੇ ਨਾਲ ਗੱਲ ਕਰਦਾ ਉਹਦਾ ਵੀ ਤੇ ਲੰਗਰ ਹੈ। ਲੰਗਰ ਭਾਵੇਂ ਗੁਰੂ ਦਾ ਪਰ ਪ੍ਰਬੰਧ ਤੇ ਅਸੀਂ ਹੋਈਆਂ ਕਿਨੇ ਚਲਾਉਣਾ ਤੇ ਆਪ ਹੀ ਪਹਿਣਾ ਕਿਨੇ ਪ੍ਰਬੰਧ ਤੇ ਕਰਨਾ ਪਊ ਤੈਨੂੰ ਤੇਰੀ ਰਸੋਈ ਦਾ ਪ੍ਰਬੰਧ ਕਰਨਾ ਪਊ ਮੈਨੂੰ ਸਾਡੇ ਵਾਲੀ ਸਾਂਝੇ ਚੁੱਲ੍ਹੇ ਦਾ ਪ੍ਰਬੰਧ ਕਰਨਾ ਪਊ ਰਸੋਈ ਦਾ ਹਰ ਬੰਦੇ ਨੇ ਕਰਨਾ ਬਸ ਤੁਸੀਂ ਉਹਨੂੰ ਕਿਵੇਂ ਟੈਕਲ ਕਰਦੇ ਹੋ ਉਸ ਦੁੱਖ ਨੂੰ ਨਜਿੱਠਦੇ ਕਿਦਾਂ ਇਹ ਹੈ ਜੀ ਜਿਵੇਂ ਹੁਣ ਮੰਨ ਲਓ ਗੁੰਮ ਲੱਗਾ ਹੈ ਬਾਹਰ ਬਾਹਰ ਗਰਮੀ ਹੈ ਇੱਕ ਨੇ ਕਹਿਣਾ ਹੈ ਹਾਏ ਗਰਮੀ ਹਾਏ ਮਰ ਗਏ ਹਾਏ ਗਰਮੀ ਹਾਏ ਮਰ ਗਏ ਐਦਾਂ ਕਰੀ ਜਾਂਦਾ ਮੈਨੂੰ ਆਇ ਇੱਕ ਆ ਕੇ ਕਹਿੰਦਾ ਮੱਜਾਂ ਵਾਲਾ ਛੱਪੜ ਹੈਗਾ ਮੈਂ ਕਿਹਾ ਹਾਂ ਤੋਬਾ ਮੈਂ ਕਿਹਾ ਕਹਿੰਦਾ ਉਹਨੂੰ ਸਾਫ਼ ਕਰਾਓ ਉਹਦੇ ਜਿੱਤਾ ਲਈਏ ਉਹਦੇ ਜਿੱ ਬੜ ਗਏ ਇੰਨੀ ਗਰਮੀ ਲੱਗਦੀ ਹੈ ਮੈਂ ਖਣ ਮੱਝਾਂ ਤੇ ਰੇਲੀ ਬਾਹਰ ਕੱਢ ਕੇ ਹੁਣ ਗੁਰੂਕੀਆਂ ਵਕਰੀਆਂ ਮੱਝਾਂ ਬਾੜੀ ਵਿੱਚ। ਇਹ ਝੋਟੇ ਬਾੜੀਏ ਮੱਝਾਂ ਕੱਢ ਕੇ ਮੈਨੂੰ ਕਹਿੰਦਾ ਮੈਨੂੰ ਬਾੜੋ ਵਿੱਚ। ਮੈਂ ਕਿਹਾ ਉਹ ਤੇ ਦੁੱਧ ਥੇੜ ਗਿਆ। ਉਹ ਤੇ ਵਿਚਾਰੀਆਂ ਠੰਡੀਆਂ ਰਹਿਣਗੀਆਂ ਕੋਈ 2 3 4 ਕੁਇੰਟਲ ਦੁੱਧ ਲੰਗਰ ਚ ਚਾਹੀਦਾ ਹੁੰਦਾ ਰੋਜ਼। ਚਾਹੀਦਾ ਕਿ ਨਹੀਂ ਅੱਜ ਕੱਲ੍ਹ ਵਾਲੀ ਗਰਮੀ ਚ 4 ਕੁਇੰਟਲ ਦੁੱਧ ਹੋਵੇ ਘਰ ਦਾ। 8 ਕੁਇੰਟਲ ਵਰਗਾ ਹੋ। ਮੁੱਲ ਲਾਉਗੇ 8 ਕੁਇੰਟਲ ਇਹ 4 ਕੁਇੰਟਲ ਨਾਲ ਕੰਮ ਚੱਲ ਜਾਂਦਾ ਸਵੇਰੇ ਪਰਮੇਸ਼ਰ ਦਵਾਰ ਤੁਸੀਂ ਆਓ ਲੱਸੀ ਮਿਲਦੀ ਹੁੰਦੀ ਹੈ 3-3 ਵਜੇ ਤੱਕ 2 ਵਜੇ ਤੱਕ ਦੁਪਹਿਰ ਤੱਕ ਲੱਸੀ ਚੱਲਦੀ ਲੰਗਰ 'ਚ ਚੱਲਦੀ ਕਿ ਨਹੀਂ ਚੱਲਦੀ ਸ਼ਾਮ ਨੂੰ ਆਉਣ ਵਾਲਿਆਂ ਨੇ ਕਿਤੇ ਪੀਤੀ ਉਹੀ ਕਹਿੰਦੇ ਨੂੰ ਚੱਲ ਰਹੀ ਹੈ ਪੀਤੀ ਹੈ ਤੁਸੀਂ ਆਉਂਦੇ ਤੇ ਸ਼ਾਮ ਨੂੰ ਆ ਤੁਸੀਂ ਉਹ ਤੇ 2 ਵਜੇ ਮੁੱਕ ਜਾਂਦੀ ਹੈ ਐਵੇਂ ਹੀ ਕਹਿੰਦਾ ਚੱਲਦੀ ਹੈ ਪੁੱਛ ਤੇ ਲੈ ਜਾਣ ਤੇ ਲੈ ਹੁਣ ਜਿਹੜੇ ਆਉਂਦੇ ਆ ਦੁਬਾਰੇ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਵੀ ਚੱਲਦੀ ਹੈ ਹੁਣ ਵੇਖੋ ਉਹ ਮੱਝਾਂ ਨੇ ਤੇ ਦੁੱਧ ਦੇਣ ਗਿਆ ਕਿ ਨਹੀਂ ਉਹਨਾਂ ਲਈ ਤੇ ਟੋਬਾ ਬਣਿਆ ਤਲਾਬ ਬਣਿਆ ਤਲਾਬ ਮੱਝਾਂ ਦਾ ਤਲਾਬ ਉਹਨਾਂ ਨੂੰ ਕੱਢਦੀ ਹੈ ਤੈਨੂੰ ਬਾੜਦੀ ਹੈ ਝੋਟੇ ਨੂੰ ਉਹਦੇ ਚ ਵੜਜੋ ਸਾਰੇ ਉਹਨਾਂ ਦਾ ਤੇ ਫਾਇਦਾ ਵੀ ਹੈ ਹੈ ਕਿ ਨਹੀਂ ਭਾਈ ਹੁਣ ਮੇਰੇ ਕਹਿਣ ਦਾ ਮਤਲਬ ਹੈ ਇੱਕ ਬੰਦਾ ਕਹੀ ਜਾਂਦਾ ਹਾਏ ਓਏ ਗਰਮੀ ਹਾਏ ਗਰਮੀ ਮਰ ਗਏ ਮਰ ਗਏ ਮਰ ਗਏ ਇੱਕ ਕਹਿੰਦਾ ਚਲੋ ਜੀ ਠੀਕ ਐ ਤੇ ਹਰ ਸਾਲ ਹੀ ਹੁੰਦੀ ਐ ਕਰਨਾ ਹੀ ਪੈਣਾ ਭਾਈ ਇੱਕ ਨੇ ਮਨ ਸਮਝਾਇਆ ਹੋਇਆ ਇੱਕ ਗਰਮੀ ਨੂੰ ਕਿਵੇਂ ਟੈਕਲ ਕਰਦਾ ਇੱਕ ਗਰਮੀ ਨੂੰ ਬੋਲੋ ਕਿਵੇਂ ਟੈਕਲ ਕਰਦਾ ਇੱਕ ਬਰਸਾਤ ਅੱਜ ਹੁਣ ਕੱਲ ਨੂੰ ਵੀ ਪੈਣ ਲੱਗ ਜਾਣਗੇ ਇਹੀ ਕਹਿੰਦੇ ਮੌਸਮ ਵਾਲੇ ਵੈਦਰ ਵਾਲੇ ਕਹਿੰਦੇ ਕੱਲ ਨੂੰ ਦੁਪਹਿਰ ਤੋਂ ਬਾਅਦ ਵੀ ਪਊਗਾ ਚਲੋ ਕੱਲ ਪੈਜੂ ਪਰਸੋਂ ਪੈਜੂ ਹੁਣ ਇੱਕ ਮੀਂਹ ਨੂੰ ਕਿਵੇਂ ਟੈਕਲ ਕਰਦਾ ਕਈ ਮੀਂਹ ਨੂੰ ਬੜਾ ਇੰਜੋਏ ਕਰਦੇ ਨੇ ਨਹਾਉਂਦੇ ਆ ਮੀਂਹ ਦੇ ਵਿੱਚ ਵੜ ਕੇ ਛਾਲਾ ਮਾਰਦੇ ਬੜੇ ਖੁਸ਼ ਹੋਣਗੇ ਐ ਪੈ ਜਾਣਗੇ ਮੀਂਹ ਦੇ ਵਿੱਚ ਤੇ ਕਈ ਅੱਜ ਵੀ ਔਖੇ ਭੇੜੇ ਬੂਹ ਵਾਲੇ ਅੱਜ ਵੀ ਉਹ ਭੇੜਾ ਬੂਹ ਰੱਖੋ ਹਾਏ ਗਰਮੀ ਤੇ ਕੱਲ ਨੂੰ ਜਦੋਂ ਮੀਂਹ ਆ ਪੈਗਾ ਹਾਏ ਮੀਂਹ ਪੈ ਰਿਆ ਇਹ ਫੇਰ ਵੀ ਔਖੇ ਤੇਰਾ ਬੰਦਾ ਕਰੇ ਕੀ ਤੂੰ ਤੇ ਮਰ ਜਾ ਕੇ ਸੁਸਾਈਡ ਕਰ ਲੈ ਤੂੰ ਤੇ ਸੱਚੀ ਮਗਰੋਂ ਲੈ ਜਾ ਭਾਰ ਬਣਿਆ ਪਿਆ ਭਾਈ ਰੇ ਭਗਤੀ ਨਿਕਾਹੇ ਜਾ ਗਿਆ ਇਹੇ ਜੇ ਹੋਣਗੇ ਐਡਾ ਨਕੰਮਾ ਸੱਚੀ ਮਤਲਬ ਤੂੰ ਜਿਤ ਖੁਸ਼ ਕੋਦੋਂ ਹੋਣਾ ਤੂੰ ਗਰਮੀ 'ਚ ਵੀ ਔਖਾ ਸੀ ਤੂੰ ਮੀਂਹ 'ਚ ਵੀ ਔਖਾ ਹੀ ਤੂੰ ਸੌਖਾ ਕਿਵੇਂ ਹੋਏਗਾ ਉਦੋਂ ਫਿਰ ਐਂ ਲੱਗਦਾ ਵੀ ਤੇਰੇ ਵਰਗਿਆਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ ਤੇਰੇ ਵਰਗਿਆਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ ਜਿੰਨੂੰ ਤੁਸੀਂ ਰੱਬ ਕਹਿੰਦੇ ਆ ਨਾ ਉਹ ਆ ਕੇ ਕਹੇਵੇ ਹਾਂ ਬਈ ਦੱਸ ਤੂੰ ਕਹੀ ਗਰਮੀ ਬਹੁਤ ਹੈ ਕੋਈ ਲੱਲੇ ਮੀਂਹ ਪਵਾ ਦੇ ਤੂੰ ਕਿਹੜਾ ਖੁਸ਼ ਹੋ ਜਾਣਾ ਫਿਰ ਤੂੰ ਕਹਿੰਗਾ ਹਾਏ ਵੀ ਬਾਲਾ ਪਈ ਜਾਂਦਾ ਇਸ ਕਰਕੇ ਜਿਹੜੇ ਬੰਦੇ ਦੁਖੀ ਰਹਿਣ ਵਾਲੇ ਨੇ ਉਹਨਾਂ ਨੂੰ ਕੋਈ ਸੁਖੀ ਕਰ ਨਹੀਂ ਸਕਦਾ ਜਿਹੜੇ ਸੁਖੀ ਰਹਿਣਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਦੁਖੀ ਕਰ ਨਹੀਂ ਸਕਦਾ ਜਿਹੜੇ ਕਾਇਮ ਰਹਿਣਾ ਚਾਹੁੰਦੇ ਨੇ ਵੀ ਮੈਂ ਰਹਿਣਾ ਕਾਇਮ ਤੁਸੀਂ ਮਗਰੋਂ ਲੋ ਜੋ ਮਰਜ਼ੀ ਹੋਈ ਜਾਵੇ ਅਸੀਂ ਖੁਸ਼ ਰਹਿਣਾ ਦੁੱਖ ਸੁਖ ਆਉਂਦੇ ਆ ਆਉਂਦੇ ਰਹਿਣਗੇ ਕੋਈ ਨੀ ਆਚਾਰ ਨਾਲ ਖਾ ਲਾਂਗੇ ਅੰਬ ਦਾ achar ਰੱਖਾਂਗੇ ਨਹੀਂ ਸਬਜੀ ਬਣੂ ਆਚਾਰ ਬਹੁਤ ਹੈ ਚਟਨੀ ਘੋਟ ਲਾਂਗੇ ਖੰਡ ਨਹੀਂ ਗੁੜ ਦੀ ਪੀ ਲਾਂਗੇ ਮੱਝ ਦਾ ਨਹੀਂ ਗਾਂ ਦਾ ਥਾਰ ਲਾਂਗੇ ਬੱਕਰੀ ਲੈ ਆਵਾਂਗੇ ਪਰ ਮੈਂ ਰਹਿਣਾ ਕਾਇਮ ਹੀ ਐ ਕੋਈ ਗੱਲ ਨਹੀਂ ਇੱਥੇ ਛਾਤੀ ਤੇ ਰੱਖ ਕੇ ਨਹੀਂ ਲੈ ਗਿਆ ਕੋਈ ਐ ਕਹਿ ਰਿਹਾ ਜਿਹੜਾ ਬੰਦਾ ਉਹ ਵੀ ਹੈਗਾ ਇਕਲੇ ਹਰ ਵੇਲੇ ਪਰੇਸ਼ਾਨ ਰਹਿਣਾ ਦੁਖੀ ਰਹਿਣਾ ਤਾਂ ਕਰਕੇ ਪਿਆਰਿਓ ਇਸ ਗੱਲ ਦਾ ਖਿਆਲ ਰੱਖੋ ਮੈਂ ਗੁਰੂ ਆਪ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ ਦੁੱਖ ਕੀਆ ਪੰਨਾ ਖੁੱਲੀਆਂ ਸੁਖ ਨਾ ਨਿਕਲਿਓ ਕੋਈ ਕਹਿੰਦੇ ਜਿੱਧਰ ਵੇਖਦੇ ਆ ਦੁੱਖ ਹੀ ਦੁੱਖ ਦੁੱਖ ਹੀ ਦੁੱਖ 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 ਹੀ ਦੁੱਖ ਤੇ ਦੁੱਖ ਤੋਂ ਤੇ ਤੁਹਾਡਾ ਖਹਿੜਾ ਛੁੱਟਣਾ ਨਹੀਂ ਛੁੱਟਿਆ ਕਿਦਾ ਖਹਿੜਾ ਦੱਸੋ ਆਪ ਬਰਸਾਤ ਤੇ ਇਹ ਦਿਨ ਪਈ ਆ ਹੁਣ ਦੱਸਿਓ ਕੱਲ ਤੋਂ ਮੀਂਹ ਪੈ ਜਾਣਾ ਬਰਸਾਤਾਂ ਵਿੱਚ ਆਪਾਂ ਤੇ ਕੱਢਨੇ ਨੇ ਪੂੜੇ ਆਪਾਂ ਤੇ ਕਹਾਂਗੇ ਖੀਰ ਪੂੜੇ ਬਣਾਓ ਅੱਜ ਪਕੌੜੇ ਬਣਾ ਲਓ ਮਾੜੇ ਤੋਂ ਮਾੜਾ ਵੀ ਪੂੜੇ ਕੱਢ ਲੈਂਦਾ ਕਿ ਨਹੀਂ ਕੱਢ ਲੈਂਦਾ ਗਰੀਬ ਤੋਂ ਗਰੀਬ ਵੀ ਪੂੜੇ ਕੱਢ ਲੈਂਦਾ ਪਰ ਤੁਸੀਂ ਦੱਸੋ ਆ ਜਿਹੜੇ ਪੰਛੀਆਂ ਨੇ ਚੋਗ ਚੁਗਣਾ ਕਿੱਥੇ ਜਾਣਗੇ ਤਿੰਨ ਦਿਨ ਵੀ ਪਈ ਗਿਆ ਪਈ ਗਿਆ ਪਈ ਗਿਆ ਕਿੱਥੇ ਖਾ ਕੇ ਆਉਣ ਇਹ ਕਿਹੜੇ ਚੁਗਣ ਸਾਰਾ ਸਾਰਾ ਦਿਨ ਮੀਂਹ ਪੈਂਦਾ ਰਹਿੰਦਾ ਉੱਡੀ ਨਹੀਂ ਸਕਦੇ ਗਿੱਲੇ ਹੋ ਜਾਣਗੇ ਮਰ ਜਾਂਦੇ ਨੇ ਕਿੰਨੇ ਪੰਛੀ ਦੁੱਖ ਕਿੱਥੇ ਦੀ ਇੱਥੇ ਬਾਦਸ਼ਾਹ ਦਾ ਬਚਨ ਹੈ ਜਿਹੜਾ ਦੁੱਖ ਵਿੱਚ ਜੰਮਣ ਦੁੱਖ ਵਿੱਚ ਮਰਨ ਦੁੱਖ ਵਰਤਨ ਸੰਸਾਰ ਦੁੱਖ ਤੇ ਵਰਤਣਾ ਪੈਣਾ ਹੈ ਬਸ ਟੈਕਲ ਕਿਵੇਂ ਕਰਦਾ ਹੈ ਇਹ ਮਸਲਾ ਦੁੱਖ ਨੇ ਤੇਰਾ ਖਹਿੜਾ ਨਹੀਂ ਚੱਡੇਗਾ ਤੁਸੀਂ ਦੱਸੋ 6 ਮਹੀਨਿਆਂ ਇੰਡੀਆ ਵਾਲੀ ਗਰਮੀ ਨੇ ਤੁਹਾਡਾ ਖਿਆਲਾ ਛੱਡ ਦੇਣਾ ਬੋਲਿਓ ਛੱਡਣਾ ਹੀ ਨਹੀਂ ਖਿਆਣਾ ਹਰ ਸਾਲ ਗਰਮੀ ਆਉਣੀ ਹੈ ਹਰ ਸਾਲ ਜੂਨ ਜੁਲਾਈ ਦਾ ਮਹੀਨਾ ਆਉਣਾ ਹੈ ਜੂਨ ਜੁਲਾਈ ਅਗਸਤ ਠੀਕ ਹੈ ਜੂਨ ਜੁਲਾਈ ਅਗਸਤ ਇਹ ਤਿੰਨ ਮਹੀਨੇ ਆਉਣੇ ਇਹਨੂੰ ਤੁਸੀਂ ਤੇ ਬਦਲ ਨਹੀਂ ਲੱਗੇ ਬਸ ਫਿਰ ਇਹਨੂੰ ਟੈਕਲ ਕਿਵੇਂ ਕਰੇਗਾ ਇਹਦੇ ਤੋਂ ਖੇੜਾ ਕਿਵੇਂ ਛਡਾਲੇਗਾ ਤੂੰ ਬੋਹ ਦੀ ਸਰਦੀ ਤੋਂ ਕਿਵੇਂ ਖੇੜਾ ਛਡਾਲੇਗਾ ਇਹ ਤਾਂ ਹੋਣਾ ਹੀ ਐ ਕਿਹੜਾ ਬੰਦਾ ਕਹੇ ਮੈਨੂੰ ਕਦੇ ਬੁਖਾਰ ਨਹੀਂ ਚੜਦਾ ਮੈਨੂੰ ਕੋਈ ਸਿਰ ਨਹੀਂ ਦੁਖਣਾ ਇਹ ਤੇ ਹਰ ਇੱਕ ਦੀ ਜ਼ਿੰਦਗੀ ਚੰਗਾ ਤੁਹਾਡੇ ਚ ਕੋਈ ਬੰਦਾ ਬਾਹਰ ਖੜੀ ਕਰਕੇ ਕਹਿ ਸਕਦਾ ਮੇਰੀ ਮਾਂ ਨੇ ਮਰਨਾ ਨਹੀਂ ਕਹਿ ਦੂਗਾ ਕੋਈ ਮੇਰੇ ਪਿਓ ਨੇ ਨਹੀਂ ਮਰਨਾ ਘਰ ਵਾਲੀ ਕਹਿ ਸਕਦੀ ਮੇਰੇ ਘਰ ਵਾਲਾ ਮਰੂ ਨਹੀਂ ਘਰ ਵਾਲਾ ਕਹਿ ਸਕਦਾ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਜਾਣਾ ਪੈਂਦਾ ਤੇ ਦੁੱਖ ਤੇ ਹੈਗਾ ਹੀ ਹੈ ਤੁਸੀਂ ਇਸ ਤੋਂ ਖਿਹੜਾ ਕਿਵੇਂ ਛਡਾ ਲੋਗੇ ਜੰਮਣ ਵੀ ਦੁੱਖ ਵਿੱਚ ਹੈ ਮਰਨ ਵੀ ਹੈ ਔਰ ਸਾਡਾ ਕੱਲਿਆਂ ਦਾ ਨਹੀਂ ਪੂਰੀ ਕਾਇਨਾਤ ਦਾ ਹੀ ਹੈ ਤਾਂ ਬਸ ਤੂੰ ਇਹਨੂੰ ਟੈਕਲ ਕਿਵੇਂ ਕਰੇਗਾ ਰੋ ਕੇ ਭੋਗ ਲੈ ਫਸ ਕੇ ਭੋਗ ਲੈ ਭੋਗਣੇ ਤੇ ਪੈਣ ਲੰਗਣੇ ਨੇ ਤੇ ਨਵੇਂ ਨੇ ਇਦਾਂ ਹੀ ਗਰਮੀ ਬੱਸ ਜਿਵੇਂ ਮਰਜ਼ੀ ਲੰਗਾ ਲੈ ਹੱਸ ਕੇ ਲੰਗਾ ਲੈ ਭਾਵੇਂ ਰੋ ਕੇ ਲੰਗਾ ਲੈ ਜ਼ਿੰਦਗੀ ਐ ਜਿਹੜੀ ਜ਼ਿੰਦਗੀ ਇਹਨੇ ਐਂ ਲੰਗਣਾ ਭਾਵੇਂ ਰੋ ਕੇ ਲੰਗਾ ਲੋ ਭਾਵੇਂ ਹੱਸ ਕੇ ਲੰਗਾ ਭਾਵੇਂ ਦੁਖੀ ਹੋ ਕੇ ਲੰਗਾ ਲੋ ਭਾਵੇਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਵਾਹੂ ਕੰਡਿਆਂ ਤਾਂ ਵੀ ਹੱਸ ਲੋ ਨਹੀਂ ਹੱਸਣਾ ਤੇ ਚੱਲ ਫਿਰ ਪੈ ਮੰਜੇ ਤੇ ਰਹਿ ਦੁਖੀ ਚਿੰਤ ਕਠੋਲਾ ਵਾਂਣ ਦੁਖ ਦੇ ਰਹੇ ਬਿਸ਼ਾਵਣ ਲੈ ਕਹਿੰਦੇ ਵੇਖ ਚਿੰਤਾ ਦੀ ਮੰਜੀ ਤੇ ਪਏ ਆ ਕੋਈ ਹੈਗਾ ਰੱਬ ਕਿਤੇ ਆ ਜਾ ਵੇਖ ਲੈ ਲੈ ਚਿੰਤਾ ਦੀ ਮੰਜੀ ਤੇ ਪਏ ਆ ਦੁੱਖਾਂ ਦਾ ਬਾਣ ਮਰਹੈ ਦਾ ਆ ਆ ਬਿਸ਼ਾਵਣ ਲੈ ਇਹ ਹਮਾਰਾ ਜੀਵਣਾ ਤੋਂ ਸਾਹਿਬ ਸੱਚੇ ਵੇਖ ਕਿੰਨੇ ਸਾਡਾ ਜਿਉਣਾ ਕਿਵੇਂ ਚਿੰਤਾ ਤੇ ਦੁਖੀ ਤੇ ਪਰੇਸ਼ਾਨ ਰਹਿੰਦੇ ਮਰਜੀ ਸਾਡੀ ਏ ਹੱਸ ਕੇ ਕੱਟ ਲਓ ਰੋ ਕੇ ਕੱਟ ਲਓ ਕੱਟਣੀ ਤੇ ਪੈਣੀ ਫਿਰ ਜੇ ਕੱਟਣੀ ਵੀ ਪੈਣੀ ਹੈ ਫਿਰ ਹੱਸ ਕੇ ਕੱਟ ਲਓ ਨੱਚ ਕੇ ਕੱਟ ਲਓ ਖੁਸ਼ ਹੋ ਕੇ ਕੱਟ ਲਓ ਕੱਟਣੀ ਪੈਣੀ ਫਿਰ ਕੱਟ ਲਓ ਐ ਕਿ ਨਹੀਂ ਬਈ ਬਸ ਫਿਰ ਸੋਚ ਕੇ ਰੱਖੋ ਛੱਡ ਵੀ ਸਕਦੇ ਨੇ ਭਾਈ ਜ਼ਰੂਰੀ ਥੋੜਾ ਹੈ ਚਿੰਬੜੇ ਰਹਿਣਗੇ ਸਾਡੇ ਨਾਲ ਕੀ ਪਤਾ ਕਿੰਨੇ ਕਦੋਂ ਅਲਵਿਦਾ ਕਹਿ ਜਾਣਾ ਮੁੜ ਕੇ ਫੋਨ ਕਰਨਗੇ ਕਿ ਨਹੀਂ ਕਰਨਗੇ ਪਰ ਚਿੱਤ ਟਿਕਾਣੇ ਰੱਖਣਾ ਆਪਣਾ ਤੇਰਾ ਜਾਇਆ ਤੇਰਾ ਢਡੋਂ ਜਾਇਆ ਤੇਰਾ ਬਲੱਡ ਤੇਰਾ ਖੂਨ ਖੂਨ ਪਸੀਨੇ ਨਾਲ ਪਾਲਿਆ ਪਾਲੀ ਤੈਨੂੰ ਬਿਨਾ ਦੱਸੇ ਤੋਂ ਤੈਨੂੰ ਛੱਡ ਕੇ ਜਾ ਸਕਦੀ ਹੈ ਜਾਂ ਜਾ ਸਕਦਾ ਅੱਜ ਦਾ ਜ਼ਮਾਨਾ ਇਦਾਂ ਦਾ ਤਿਆਰੀ ਰੱਖੋ ਕੋਈ ਗੱਲ ਨਹੀਂ ਭਾਈ ਆਪਾਂ ਆਪਣਾ ਫਰਜ਼ ਨਿਭਾਇਆ ਕਿ ਤੇਰੀ ਮਰ ਜੀ ਕਾਦੇ ਲਈ ਰੋਣਾ ਫਿਰ ਬਹਿ ਕੇ ਬਹਿ ਜਾ ਚੀਕਾਂ ਮਾਰਨ ਵੀ ਹਾਏ ਐ ਹੋ ਗਿਆ ਅੱਜ ਕਈਆਂ ਦੇ ਹੋਇਆ ਨਹੀਂ ਹੁਣੀ ਰੋਈ ਜਾਂਦੇ ਨੇ ਪਹਿਲਾਂ ਹੀ ਕਿਤੇ ਐ ਨਾ ਹੋ ਜੇ ਕਿਤੇ ਐ ਨਾ ਹੋ ਜੇ ਹੋਇਆ ਤੇ ਹੈ ਦੀ ਜੇ ਅਗਲਾ ਦੇ ਸਾਨੂੰ ਸਾਡੇ ਈਮੋਸ਼ਨ ਨੇ ਜਿਹੜੇ ਉਹਦੇ ਹੀ ਕਥਾ ਕਰੇ ਜਜ਼ਬਾਤੀਆਂ ਦੇ ਜਜ਼ਬਾਤਾਂ ਨੂੰ ਛੇੜੇ ਹੋੜ ਰੋਦੇ ਨੇ ਜਜਬਾਤੀਆਂ ਦੀ ਕਥਾ ਕਰੇ ਅੱਗੇ ਜਾ ਕੇ ਉਹ ਹੋਰ ਰੋ ਕੇ ਆ ਜਾਂਦੇ ਰੋ ਰਾ ਕੇ ਚੁੰਨੀ ਨਾਲ ਅੱਖਾਂ ਓੱਖਾਂ ਪੂੰਝ ਕੇ ਦੁਵਾਨ ਵਿੱਚ ਰੋ ਕੇ ਕਹਿਣਗੇ ਰਹੁਲੇ ਤੇ ਹੋ ਗਏ ਮਾੜੇ ਜੀ ਉਹ ਹੋਰ ਇਮੋਸ਼ਨਲੀ ਹੋ ਜਾਂਦੇ ਨੇ ਬੰਦੇ ਜਜਬਾਤੀ ਹੋ ਜਾਂਦੇ ਪਰ ਅਸੀਂ ਤੇ ਜਜਬਾਤੀ ਨਹੀਂ ਅਸੀਂ ਕੈਮ ਹੋਣਾ ਅਸੀਂ ਕੈਮ ਹੋਣਾ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਆਪਣੇ ਆਪ ਨੂੰ ਹਮੇਸ਼ਾ ਹੌਸਲੇ ਚ ਰੱਖਣਾ ਹੈ ਪਹਿਲੇ ਪਾਤਸ਼ਾਹ ਕਹਿੰਦੇ ਨੇ ਦੁੱਖ ਬੜੇ ਆਉਂਦੇ ਨੇ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਇਹ ਤੇ ਚੱਲਦਾ ਹੀ ਰਹਿੰਦਾ ਜਿਵੇਂ ਆਪਾਂ ਬਚਨ ਪੜਦੇ ਆ ਸੁੱਖ ਦੁੱਖ ਤੋਏ ਦਾ ਕੱਪੜੇ ਪਹਿਰੇ ਜਾਏ ਮਨੁੱਖ ਦੁੱਖ ਸੁੱਖ ਦੋ ਕੱਪੜੇ ਆ ਜਿਵੇਂ ਆਪਾਂ ਕੱਪੜੇ ਬਦਲਦੇ ਰਹਿੰਦੇ ਆ ਐਦਾਂ ਹੀ ਕੱਪੜੇ ਨਾਲੇ ਇੱਕ ਗੱਲ ਹੋਰ ਵੀ ਦੱਸਾਂ ਇਹ ਦੋ ਕੱਪੜੇ ਨਹੀਂ ਹੈ ਇਹ ਇੱਕੋ ਹੀ ਕੱਪੜਾ ਹੈ ਇਹ ਦੋ ਕੱਪੜੇ ਨਹੀਂ ਇਹ ਇੱਕੋ ਹੀ ਹੈ ਇੱਕੋ ਪਤਾ ਕਿਵੇਂ ਹੈ ਇੱਕ ਹੀ ਸੁੱਖ ਹੈ ਜਿਹੜਾ ਉਹੀ ਦੁੱਖ ਬਣ ਜਾਂਦਾ ਹੈ ਦੁੱਖ ਜਿਵੇਂ ਮੰਨ ਲਓ ਮਲਵਾ ਆ ਮੇਰੇ ਹੱਥ ਵਿੱਚ ਡੰਡਾ ਹੈ ਇਹਦਾ ਆ ਸਿਰਾ ਦੁੱਖ ਹੈ ਆ ਸਿਰਾ ਸੁੱਖ ਹੈ ਇਹ ਦੋ ਨਹੀਂ ਇੱਕੋ ਦੇ ਦੋ ਪਹਿਲੂ ਨੇ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਨਾ ਜਿਵੇਂ ਦੋ ਪਾਸੇ ਹੁੰਦੇ ਨੇ ਇਦਾਂ ਹੀ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਇਕੱਠੇ ਹੀ ਹੁਣ ਤੁਸੀਂ ਦੱਸੋ ਪਾਸ ਹੋਣਾ ਸੁੱਖ ਹੈ ਕਿ ਦੁੱਖ ਹੈ ਪਾਸ ਹੋਣਾ ਸੁੱਖ ਪਰ ਇਹ ਇਗਜ਼ਾਮ ਦੇ ਦੁੱਖ ਤੋਂ ਬਾਅਦ ਹੀ ਹੁੰਦਾ ਹੈ ਕਿ ਨਹੀਂ ਇਹ ਜੁੜੇ ਹੋਏ ਨੇ ਦੋਵੇਂ ਮਾਂ ਬੰਨਾ ਸੁੱਖ ਹੈ ਕਿ ਦੁੱਖ ਹੈ ਬੋਲੋ ਜਨਾਬ ਸੁੱਖ ਹੈ ਪਰ ਕਿੰਨਾ ਦਰਦ ਝੱਲ ਕੇ ਫੇਰ ਆਉਂਦਾ ਹੈ ਇੱਕ ਸਿਰਾ ਸੁੱਖ ਹੈ ਇੱਕ ਸਿਰਾ ਦੁੱਖ ਏਕੀ ਹੈ ਇਹਦਾ ਇੱਕ ਪਾਸਾ ਸੁੱਖ ਹੈ ਇੱਕ ਪਾਸਾ ਦੁੱਖ ਹਰ ਚੀਜ਼ ਵਿੱਚ ਹੁਣ ਜੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਾਂ ਵੀ ਵਿਆਹ ਕਰਾਇਆ ਬੋਲੋ ਕਈਆਂ ਦੇ ਹੋਏ ਨੇ ਘਰ ਵਾਲੀ ਸੁੱਖ ਹੈ ਕਿ ਦੁੱਖ ਲੈ ਦੱਸ ਆ ਤੇ ਹੱਦ ਹੋ ਗਈ ਯਾਰ ਚੁੱਪੀ ਕਰਕੇ ਨਾ ਹਾਂ ਨਾ ਨਾ ਕੋਸ਼ਟੇ ਬੋਲੋ ਵੀ ਸੁੱਖ ਹੈ ਕਿ ਦੁੱਖ ਹੈ ਆ ਤੇ ਹੱਦ ਹੀ ਹੋ ਗਈ ਬਈ ਚੁੱਪੀ ਕਰਕੇ ਵੀ ਨਾ ਸੁੱਖ ਕਹਿ ਰਹੇ ਨੇ ਨਾ ਦੁੱਖ ਕਹਿ ਰਹੇ ਦੋਵੇਂ ਹੀ ਹੈ ਕੁਝ ਸੁੱਖ ਨੇ ਕੁਝ ਦੁੱਖ ਨੇ ਐਦਾਂ ਹੀ ਆ ਬਸ ਠੀਕ ਹੈ ਨਾ ਇਕੱਠੇ ਹੀ ਨੇ ਨਾ ਦੋਨੇ ਤੂੰ ਐਂ ਤੇ ਕਹਿ ਨਹੀਂ ਸਕਦਾ ਵੀ ਕੱਲੇ ਸੁੱਖ ਸੁੱਖ ਹੋਣ ਵੀ ਮੇਰੀ ਘਰ ਵਾਲੀ ਆਵੇ ਮੇਰੀ ਸੇਵਾ ਕਰੇ ਮੈਨੂੰ ਰੋਟੀ ਖਵਾਵੇ ਮੈਨੂੰ ਮੈਨੂੰ ਮਤਲਬ ਸੁੱਖ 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 ਪਰ ਉਹਨੂੰ ਉਹਨੂੰ ਕੱਪੜੇ ਕੌਣ ਲੈ ਕੇ ਦੇਵੇ ਉਹਨੂੰ ਪਰ ਸਚਾਈ ਚਾਹੀਦਾ ਉਹਨੂੰ ਤਾਂ ਸੂਟ ਚਾਹੀਦਾ ਉਹ ਜਿਵੇਂ ਕੋਈ ਆਈ ਨਹੀਂ ਸੀ ਪਿੱਛੇ ਦੇ ਵੀਡੀਓ ਉਹ ਕਹਿੰਦਾ ਘਰ ਵਾਲੀ ਤੂੰ ਘਰ ਵਾਲੀ ਕਹਿੰਦੀ ਵੀ ਤੂੰ ਮੈਨੂੰ ਸੂਟ ਲੈ ਕੇ ਦੇਵੇਂਗਾ ਕਿ ਨਾ ਕਹਿੰਦਾ ਸਾਦਾ ਜੀਵਨ ਜਿਉਣਾ ਚਾਹੀਦਾ ਹੈ ਚੰਗਰ ਸਿੰਪਲ ਰਹਿਣਾ ਤੂੰ ਮੈਨੂੰ ਸੂਟ ਦੀ ਗੱਲ ਕਰਦੇ ਸਾਦਾ ਜੀਵਨ ਕਹਿੰਦੇ ਬਾੜ ਵਿਦਵਾਨ ਬਣ ਕੇ ਬਹਿ ਜਾਂਦਾ ਮੈਂ ਸੂਟ ਮੰਗ ਲਿਆ ਵਿਦਵਾਨ ਬਣ ਗਿਆ ਗੋ ਗਿਆਨੀ ਬਣ ਜਾਂਦਾ ਕੋਈ ਮੈਨੂੰ ਸਮਝਦੇ ਹੋ ਹੁਣ ਤੁਸੀਂ ਸੁੱਖ ਜਾਂ ਦੁੱਖ ਨਹੀਂ ਕਹਿ ਸਕਦੇ ਜਿੱਥੇ ਸੁੱਖ ਨੇ ਉੱਥੇ ਨਾਲ ਦੁੱਖ ਵੀ ਨੇ